ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ ਹੈ? ਉਮੀਦ ਹੈ ਤੁਸੀਂ ਵਧੀਆ ਹੋਵੋਗੇ। ਇੱਕ ਵਾਰ ਤਿਆਰ ਹੋ ਕੇ ਸਵੇਰੇ ਗਈ ਸੀਗੀ ਤੇ ਫਿਰ ਅੱਜ ਦੁਬਾਰਾ ਤਿਆਰ ਹੋਣ ਲੱਗੀ ਹਾਂ, ਸ਼ਾਪ ਤੇ ਜਾਣ ਲਈ ਦੁਬਾਰਾ ਤਿਆਰ ਹੋਣ ਲੱਗੀ ਹਾਂ। ਲਓ ਜੀ, ਇਹ ਵਾਲੀ ਲਿਪਸਟਿਕ ਲਿਆਂਦੀ ਆਪਾਂ ਨਵੀਂ, ਠੀਕ ਹੈ। ਕਲਰ ਦੱਸਿਓ ਕਿਹੋ ਜਿਹਾ ਲੱਗਿਆ ਮੇਰੇ ਲਾਇਆ ਹੋਇਆ, ਕੈਸਾ ਲੱਗਿਆ? ਮੈਟ ਲਿਪ ਲਿਪਸਟਿਕ ਹੈਗੀ ਆ ਇਹ, ਗਲੋਸੀ ਨਹੀਂ ਹੈਗੀ, ਰੂਬੀ ਵੁੱਡ। ਤੇ ਕਲਰ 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 ਨੰਬਰ ਕਿੰਨਾ ਹੈਗਾ? ਆਕਰਸ਼ ਦੀ ਹੈ, ਸੌਰੀ, ਇਹ ਆਕਰਸ਼ ਦੀ ਹੈ, ਨੰਬਰ ਹੈਗਾ ਇਕੱਈ। ਅੱਗੇ ਮੈਂ ਇੱਕ ਦੋ ਭੈਣਾਂ ਨੂੰ ਬਾਹਰ ਵੀ ਭੇਜੀ ਸੀ ਇਹ, ਕਾਫੀ ਵਧੀਆ ਕਲਰ ਹੈ। ਲਓ ਜੀ, ਬਾਲ ਬੂਲ ਮਾੜੇ ਜਿਹੇ ਕੰਘਾ ਕੁੰਘਾ ਮਾਰ ਲੈਂਦੇ ਆ, ਵੈਸੇ ਤਾਂ ਸਾਫ਼ ਹੀ ਪਏ ਆ। ਵਾਲ ਬੂਲ ਆਪਣੇ ਖਰਾਬ ਹੁੰਦੇ ਹੀ ਨਹੀਂ ਹੈਗੇ, ਆਪਾਂ ਆਪਦੇ ਵਾਲਾਂ ਦਾ ਪੂਰਾ ਧਿਆਨ ਰੱਖਦੇ ਆ। ਮੈਂ ਕਹਿਣੀ ਹੁੰਨੀ ਆ, ਮੈਂ ਹਮੇਸ਼ਾ ਆਪਣੇ ਵਾਲਾਂ ਦਾ ਧਿਆਨ ਰੱਖਦੀ ਹਾਂ। ਹੁਣ ਆਪਣੇ ਕੋਲ ਕੈਮਰਾਮੈਨ ਹੈਗਾ ਤੇ ਧੜਾ ਧੜ ਵੀਡੀਓ ਬਣਾਇਆ ਕਰਾਂਗੇ, ਜੋ ਵੀ ਅਸੀਂ ਘਰ 'ਚ ਕਰਦੇ ਫਿਰਦੇ ਹਾਂ ਹਰ ਵੀਡੀਓ ਬਣਾ ਦਿਆ ਕਰਾਂਗੇ, ਠੀਕ ਹੈ। ਹੁਣ ਆਪਾਂ ਚੱਲੇ ਹਾਂ ਸ਼ਾਪ ਤੇ ਕਿਉਂਕਿ ਵੱਜ ਗਏ ਚਾਰ ਤੇ ਜਾ ਕੇ ਬਣਾਉਣੀ ਹੈਗੀ ਹੈ ਵੀਡੀਓ। ਕੱਲ ਨੂੰ ਹੈਗਾ ਸੈਟਰਡੇ, ਫਿਰ ਹੈਗਾ ਸੰਡੇ, ਤੇ ਵੀਡੀਓ ਬਣਾਵਾਂਗੇ ਘੱਟੋ ਘੱਟ ਦੋ, ਅਬਲੀ ਤਾਂ ਤਿੰਨ ਚਾਹੀਦੀਆਂ ਨੇ। ਚਲੋ ਇੱਕ ਕੱਲ ਨੂੰ ਬਣਾ ਲਾਂਗੇ, ਅੱਜ ਅਸੀਂ ਬਣਾਵਾਂਗੇ ਦੋ ਵੀਡੀਓ। ਹੁਣ ਕੈਮਰਾਮੈਨ ਆਪਾਂ ਨੂੰ ਪੱਕਾ ਮਿਲ ਗਿਆ ਹੈਗਾ। ਹੁਣ ਤੁਹਾਡੇ ਕੋਲ ਜਿਹੜੀਆਂ ਕੱਪੜਿਆਂ ਵਾਲੀਆਂ ਵੀਡੀਓ ਆਉਂਦੀਆਂ ਨੇ ਉਹ ਨਵੇਂ ਕੈਮਰਾਮੈਨ ਦੇ ਥਰੂ ਆ ਰਹੀਆਂ ਨੇ, ਤੁਸੀਂ ਦੱਸਿਓ ਕਿ ਤੁਹਾਨੂੰ ਕਿਸ ਤਰ੍ਹਾਂ ਲੱਗਿਆ, ਠੀਕ ਹੈ। ਕੋਈ ਉਹਦੇ 'ਚ ਕਮੀ ਪੇਸ਼ੀ ਹੈਗੀ ਹੈ ਤਾਂ ਜ਼ਰੂਰ ਦੱਸਿਓ, ਕੋਈ ਕਲੈਰਿਟੀ ਦੀ ਕਮੀ ਹੈਗੀ ਹੈ ਤਾਂ ਦੱਸਿਓ, ਕਿਉਂਕਿ ਹੁਣ ਜਿਹੜੀਆਂ ਸੂਟਾਂ ਵਾਲੀਆਂ ਫਸਟ ਚੁਆਇਸ ਚੈਨਲ ਤੇ ਵੀਡੀਓ ਆ ਰਹੀਆਂ ਨੇ, ਬਹੁਤ ਭੈਣਾਂ ਨੂੰ ਪਤਾ ਹੈਗਾ। ਫਸਟ ਚੁਆਇਸ ਚੈਨਲ ਹੈਗਾ ਆਪਣਾ ਸੂਟਾਂ ਵਾਲਾ, ਫਰੀਦਕੋਟ ਤੋਂ ਬਿਲੋਂਗ ਕਰਦੇ ਆ, ਤੇ ਜਿਨ੍ਹਾਂ ਨੂੰ ਨਹੀਂ ਪਤਾ ਹੈਗਾ ਉਹ ਫੋਲੋ ਕਰ ਲਿਓ। ਤੇ ਇੰਸਟਾਗ੍ਰਾਮ ਦਾ ਪੇਜ ਹੈਗਾ ਆਪਣਾ ਫਸਟ ਚੁਆਇਸ ਸੂਟਸ, ਠੀਕ ਹੈ ਜੀ, ਉਹਨੂੰ ਵੀ ਫਟਾਫਟ ਜਾ ਕੇ ਫੋਲੋ ਕਰ ਦਿਓ। ਤੇ ਆਪਣੇ ਪੰਜਾਹ ਕੇ ਚਾਹੀਦੇ ਨੇ ਮੈਨੂੰ ਕੁਝ ਹੀ ਦਿਨਾਂ ਦੇ ਵਿੱਚ ਇੰਸਟਾਗ੍ਰਾਮ ਤੇ, ਠੀਕ ਹੈ ਜੀ। ਫਿਰ ਆਪਣੀ ਫਿਰ ਪਾਰਟੀ ਹੋਊਗੀ। ਚਲੋ ਹੁਣ ਆਪਾਂ ਚੱਲਦੇ ਹਾਂ ਦੁਕਾਨ ਤੇ, ਤੇ ਉੱਥੇ ਜਾ ਕੇ ਫਿਰ ਵੀਡੀਓ ਬਣਾਉਣੇ ਆ। ਚਲੋ ਠੀਕ, ਚੱਲੀਏ। ਮੇਰਾ ਪਰਸ ਕਿੱਥੇ ਹੈ? ਮੇਰਾ ਪਰਸ ਕਿੱਥੇ ਹੈ? ਉਹ ਪਿਆ। ਚੱਲ ਪਰਸ ਮੈਨੂੰ ਲੱਗ ਗਿਆ, ਇੰਨਾ ਕੁਛ ਕਿਵੇਂ ਚੱਕੇਂਗੀ? ਆ ਫੋਨ ਇਹਦੇ ਵਿੱਚ ਪਾ ਦਿੰਦੀ ਹਾਂ, ਲਿਆ। ਲੋ ਜੀ, ਆਪਣਾ ਕੈਮਰਾਮੈਨ ਆਪਣਾ ਬਹੁਤ ਜ਼ਿਆਦਾ ਹੈਲਪ ਕਰਦਾ, ਅੱਛਾ ਕੈਮਰਾਮੈਨ ਮਿਲੇ। ਲਾਈਟਾਂ ਵੀ ਕਰਦੀ ਹੈ ਬੰਦ। ਚਲੋ
ਅਸੀਂ ਆਪਾਂ ਤਾਂ ਬੁੜੀ ਲਾ ਲਈ ਕੰਮ ਤੇ। ਕਿਹੜੀ? ਆਹਾ,
ਹੈਂ, ਬੁੜੀ ਲਾ ਲਈ,
ਇਹ ਤਾਂ ਜਮਾ ਬੁੜੀ ਹੈ।
ਕੀ ਹੋ ਗਿਆ? ਮੈਂ ਤੇ ਬਹਿ ਕੇ ਨਹੀਂ ਨਾ ਉੱਠਿਆ ਜਾਂਦਾ, ਫਿਰ ਗੋਡਾ ਦੁਖਣ ਲੱਗ ਜਾਂਦਾ।
ਇਹ ਤਾਂ ਜਮਾ ਇਹ ਤਾਂ ਜਮਾ ਬੁੜੀ ਆ, ਇਹ ਤਾਂ ਬਹਿ ਕੇ ਉੱਠ ਜਾਂਦੀ।
ਕਿਉਂ? ਤੈਨੂੰ ਗੋਡੇ ਦੀ ਦਵਾਈ ਦਿੰਨੇ ਆ, ਗੋਡੇ ਦੀ ਦਵਾਈ ਦਿੰਨੇ ਆ ਇਹਨੂੰ ਮੰਗਾ ਕੇ।
ਠੀਕ ਹੈ ਜੀ।
ਲੋਕਾਂ ਨੂੰ ਤਾਂ ਅਸੀਂ ਦੱਸ ਰਹੇ ਆ, ਤੇ ਤੇਰਾ ਗੋਡਾ ਤਾਂ ਦਿਨਾਂ 'ਚ ਚੁਟਕੀਆਂ 'ਚ ਹੀ ਹਟ ਜਾਊਗਾ, ਤੂੰ ਤਾਂ ਜਵਾਨ ਜਹਾਨ ਹੈ।
ਹਾਂ ਸੱਚੀ। ਹਾਂ ਹਾਂ, ਗੋਡੇ ਦੁਖਦੇ।
ਹਮ ਇੱਧਰ।
ਹਾਂ, ਤੇ ਲੋਕ ਤਾਂ ਨਹੀਂ ਦਿੰਦੇ ਸੌਣ ਨਾਲ ਤੇ ਕੰਮ ਕਰਨ ਗੋਡੇ।
ਫਿਰ ਮੈਂ
ਇੱਥੇ ਰਜਿਸਟਰ ਪਿਆ ਸੀ।
ਕਿੱਥੇ?
ਇੱਥੇ ਫੋਨ ਵੀ ਪਿਆ ਸੀਗਾ।
ਨਹੀਂ, ਮੇਰੀ ਐਨਕ ਰਹਿ ਗਈ।
ਇੱਥੇ ਰਜਿਸਟਰ ਤਾਂ ਹੀ ਚੱਕਿਆ ਸੰਦੀਪ।
ਲੈ ਕੇ ਆਇਆ।
ਲਿਆ।
ਆ ਤਾਂ ਉਹੀ ਰੁੱਝ ਜਾਂਦਾ।
ਆਹ ਸੂਟ ਦਿਖਾ ਦਿਓ। ਲਓ ਜੀ, ਇਹ ਹੈਗਾ ਰਾਖੀ ਦਾ ਸੂਟ, ਮੈਂ ਗਲਤੀ ਨਾਲ ਘਰੇ ਲਈ ਸੀ ਤੇ ਕਿਸੇ ਨੇ ਲੈਣਾ ਹੋਇਆ ਤਾਂ ਦੱਸ ਦਿਓ।
ਉੱਥੇ ਤਾਂ ਕਿਸੇ ਦਾ ਫੰਕਸ਼ਨ ਹੈ।
ਬੈਠ ਜਾ ਬਸ, ਕਰ ਦੇ ਬੰਦ। ਹਾਏ, ਗੰਦ ਕਿੰਨਾ ਪਿਆ।
ਹੋਰ ਬੰਦ ਫਿਰ ਵੱਜ ਗਿਆ। ਉਹ ਹਵਾ ਚੱਲਦੀ ਹੈ ਨਾ।
ਹਨੇਰੀ ਹੋ ਗਈ ਨਾ ਕੱਲ।
ਰੱਬ।
ਹਾਂਜੀ, ਸਤਿ ਸ਼੍ਰੀ ਅਕਾਲ। ਲਓ ਜੀ, ਨੈਕਸਟ ਡੇ ਹੋ ਗਿਆ ਤੇ ਹੁਣ ਮੈਂ ਥੋੜ੍ਹੀ ਦੇਰ ਧੁੱਪ ਸੇਕੀ, ਸਕੂਲੋਂ ਮੈਂ ਆ ਗਈ ਤੇ ਹੁਣ ਮੈਂ ਚੱਲੀ ਸੀਗੀ ਪੱਤੇ ਤੋੜਨ, ਕੜੀ ਪੱਤਾ, ਹਬਿਸਕਸ ਦੇ ਪੱਤੇ, ਤੇ ਤਾਂ ਕਰਕੇ ਆਪਾਂ ਉਹ ਬਣਾਉਣਾ ਹੈਗਾ ਸੀਰਮ। ਬੜੀ ਦੇਰ ਹੋ ਗਈ ਸੀਰਮ ਨਹੀਂ ਬਣਾਇਆ। ਕੱਲ੍ਹ ਕਿਸੇ ਭੈਣ ਨੇ ਸ਼ਾਰਟ ਵੀਡੀਓ ਤੇ ਕਮੈਂਟ ਕਰਿਆ ਸੀਗਾ, ਕਹਿੰਦੇ ਤੁਸੀਂ ਵਾਲਾਂ ਨੂੰ ਕੀ ਲਾਇਆ, ਵਾਲ ਸ਼ਾਈਨ ਕਰਦੇ ਆ। ਵਾਲ ਤਾਂ ਮੇਰੇ ਐਂ ਸ਼ਾਈਨ ਕਰਦੇ ਆ ਕਿਉਂਕਿ ਵਾਲਾਂ ਦੀ ਮੈਂ ਕੇਅਰ ਬਹੁਤ ਜ਼ਿਆਦਾ ਕਰਦੀ ਹਾਂ। ਤੇ ਹੁਣ ਕਈ ਦਿਨਾਂ ਤੋਂ ਆਪਣਾ ਸੀਰਮ ਖਤਮ ਸੀਗਾ, ਸੋ ਹੁਣ ਅੱਜ ਬਣਾਉਣੇ ਸੀਰਮ ਕਿਉਂਕਿ ਧੁੱਪ ਨਿਕਲਣ ਲੱਗ ਗਈ ਤੇ ਕੱਲ੍ਹ ਨੂੰ ਵਾਲ ਧੋਵਾਂਗੇ, ਇਹ ਸੀਰਮ ਵਗੈਰਾ ਲਾਵਾਂਗੇ। ਠੀਕ ਹੈ ਜੀ, ਚਲੋ ਤੋੜਦੇ ਹਾਂ ਹੁਣ ਆਪਾਂ ਹਿਬਿਸਕਸ ਦੇ ਪੱਤੇ। ਹਿਬਿਸਕਸ ਦਾ ਪੌਦਾ ਦਿਖਾ ਦਿੰਦੀ ਹਾਂ ਤੁਹਾਨੂੰ ਕਿ ਮੈਂ ਪਹਿਲਾਂ ਵੀ ਦਿਖਾਇਆ ਹੈਗਾ, ਪਰ ਫਿਰ ਭੈਣਾਂ ਦੇ ਕਮੈਂਟ ਆਉਂਦੇ ਰਹਿੰਦੇ ਨੇ ਕਿ ਸਮਝ ਨਹੀਂ ਆਈ ਹੈਗੀ ਵੀ ਕਿਹੜਾ ਪੌਦਾ ਹੈਗਾ। ਚਲੋ ਚੱਲਦੇ ਹਾਂ ਆਪਾਂ ਤੁਹਾਨੂੰ ਪਲਾਂਟ ਦਿਖਾਉਣੇ ਆ। ਲਓ ਜੀ, ਇਹ ਵਾਲਾ ਪਲਾਂਟ ਹੈ ਉਹ। ਇਸ ਤਰ੍ਹਾਂ ਦੇ ਉਹਦੇ ਫੁੱਲ ਹੁੰਦੇ ਆ, ਵਿੱਚੋਂ ਆ ਡੰਡੀ ਜਿਹੀ ਨਿਕਲਦੀ ਹੁੰਦੀ ਆ ਨਾ। ਤੇ ਕਈ ਵਾਰੀ ਇਹਨਾਂ ਦੇ ਰੰਗ ਫੁੱਲ ਦੇ ਹੋਰ ਹੋ ਸਕਦੇ ਨੇ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਤੇ ਇਸ ਤਰ੍ਹਾਂ ਦੇ ਪੱਤੇ ਹੁੰਦੇ ਨੇ ਇਹਦੇ। ਠੀਕ ਹੈ ਜੀ, ਸੋ ਆਪਾਂ ਹੁਣ ਤੋੜਦੇ ਹਾਂ ਇਹਦੇ ਪੱਤੇ, ਬਣਾਵਾਂਗੇ ਆਪਾਂ ਸੀਰਮ। ਬਹੁਤ ਜ਼ਿਆਦਾ ਵਧੀਆ ਚੀਜ਼ ਹੈਗੀ ਹੈ ਜੀ ਸੀਰਮ, ਵਾਲ ਤਾਂ ਟੁੱਟਣ ਦਿੰਦਾ ਹੀ ਨਹੀਂ ਹੈਗਾ। ਫਿਰ ਇੰਨੇ ਸਿਲਕੀ ਸੋਹਣੇ ਹੈਵੀ ਹੋ ਜਾਂਦੇ ਆ, ਕਿਉਂਕਿ ਵਾਲ ਹੈ ਨਾ ਜਿਹੜੇ ਉਹ ਸੋਹਣੇ ਲੱਗਦੇ ਆ ਜੇ ਹੈਵੀ ਹੋਣ, ਅਦਰਵਾਈਜ਼ ਜੇ ਵਿਰਲਾਂ ਹੀ ਪਈ ਜਾਣ ਨਾ ਸਿਰ ਦੇ ਵਿੱਚ ਤੇ ਸੋਹਣੇ ਨਹੀਂ ਲੱਗਦੇ ਫਿਰ, ਉਹ ਪਰਸਨੈਲਿਟੀ ਡਾਊਨ ਹੋ ਜਾਂਦੀ ਹੈ ਬੰਦੇ ਦੀ। ਦਸ ਬਾਰਾਂ ਪੱਤੇ ਤੋੜ ਲਾਂਗੇ ਆਪਾਂ। ਲਓ ਜੀ, ਕਾਫੀ ਹੋ ਜਾਣੇ ਆ ਇਹ, ਫਿਰ ਫੇਰ ਬਣਾ ਲਾਂਗੇ ਆਪਾਂ। ਵੈਸੇ ਤਾਂ ਇਹ 'ਤੇ ਕੋਈ ਜ਼ੋਰ ਨਹੀਂ ਲੱਗਦਾ ਬਣਾਉਣ ਤੇ, ਬਸ ਕੌਲ ਜ਼ਰੂਰ ਹੋ ਜਾਂਦੀ ਹੈ। ਲਓ ਜੀ, ਹੁਣ ਆਪਾਂ ਪਾਵਾਂਗੇ ਕੜੀ ਪੱਤਾ। ਉਹ ਹੈਗਾ ਆਪਣਾ ਕੜੀ ਪੱਤੇ ਦਾ ਦਰਖਤ। ਪੱਤੇ ਪੁੱਤੇ ਆਪਣੇ ਕੋਲੇ ਸਾਰੇ ਹੁੰਦੇ ਆ। ਮੈਂ ਸੰਦੀਪ ਨੂੰ ਕਹਿੰਦੀ ਤੋੜੂਗੀ, ਬਾਬਾ ਹੀ ਉੱਚਾ ਜਿਹਾ।
ਉਹ ਗੱਡੀ 'ਚ ਰੱਖਣ ਵਾਲਾ ਨਹੀਂ ਟਾਇਰ।
ਕੀ
ਟਾਇਰ।
ਦੇਖਿਆ ਤਾਂ ਸੌਂਗੀ ਕੱਲ
ਹਵਾ ਚੱਲੀ ਜਾਂਦੀ ਹੈ।
ਲਓ ਜੀ, ਪਾਣੀ ਦੇ ਪਾ ਲਿਆ ਆਪਾਂ ਢਾਈ ਗਲਾਸ, ਬੋਇਲ ਹੋਣ ਲਈ ਰੱਖ ਲਿਆ।
ਹਾਂ।
ਸੀਰਮ ਬਣਾਉਣੀ ਹੈ,
ਅੱਛਾ।
ਬਾਹਲੇ ਦਿਨਾਂ ਦਾ ਖਤਮ ਹੋਇਆ ਪਿਆ।
ਮੈਂ ਤੇ ਚਾਹ ਧਰੀ ਹੈ।
ਮੇਥੀ ਦਾਣਾ ਪਤਾ ਨਹੀਂ ਹੈਗਾ ਕਿ ਨਹੀਂ, ਚਾਹ ਤਾਂ ਬਣਾ ਲੂਗੀ ਸੰਦੀਪ। ਤੇ ਲਓ ਜੀ, ਇਹ ਹੈਗੇ ਆਪਣੇ ਗੁੱਡਹਿਲ ਜਾਂ ਜੋ ਵੀ ਹਿਬਿਸਕਸ ਜਾਂ ਚਾਈਨਾ ਰੋਜ਼, ਉਹਦੇ ਨਾਲ ਇਹ ਇਹ ਪੱਤੇ ਆ ਜਿਹੜੇ ਆਪਾਂ ਤੋੜ ਲਿਆਂਦੇ, ਪਾਣੀ 'ਚ ਰੱਖਤੇ ਡਿਪ ਕਰਕੇ। ਤੇ ਇੱਧਰ ਕੜੀ ਪੱਤਾ, ਇੰਨੀ ਦੀ ਤਾਂ ਲੋੜ ਨਹੀਂ ਸੀ, ਸੰਦੀਪ ਨੇ ਜ਼ਿਆਦਾ ਹੀ ਤੋੜਤੇ। ਬਸ ਆਪਾਂ ਆਹ ਤਿੰਨ ਕੁ ਡੰਡੀਆਂ ਜਿਹੀਆਂ ਪਾ ਦਾਂਗੇ ਵਿੱਚ ਇਹਦੇ, ਆਹ ਤਾਂ ਵਾਧੂ ਹੈ। ਠੰਡ ਨਾਲ ਇਹ ਵੀ ਮਰੀ ਪਈ ਹੈ ਵਿਚਾਰੀ, ਕੜੀ ਪੱਤਾ ਨਾ ਜਿਹੜਾ ਬਾਹਲਾ ਪੀਲਾ ਪੀਲਾ ਹੋਇਆ ਪਿਆ। ਤੇ ਮੈਂ ਦੇਖਦੀ ਹਾਂ ਹੁਣ ਮੱਛੀ ਮੇਥੀ ਦਾਣਾ, ਉਹ ਵੀ ਬਹੁਤ ਜ਼ਰੂਰੀ ਹੈਗਾ, ਉਹਦੇ ਬਿਨਾਂ ਤਾਂ ਸੀਰਮ ਨਹੀਂ ਕੰਮ ਦਾ, ਬਣ ਹੀ ਨਹੀਂ ਸਕਦਾ। ਲਓ ਜੀ, ਆਹ ਮਿਲ ਗਿਆ ਆਪਾਂ ਨੂੰ ਮੇਥੀ ਦਾਣਾ। ਇੱਕ ਭੈਣ ਨੇ ਕਮੈਂਟ ਕੀਤਾ ਮੇਥੇ ਦਾਣਾ ਪਾਉਣਾ ਕਿ ਮੇਥੀ ਦਾਣਾ? ਮੇਥੀ ਦਾਣਾ ਪਾਉਣਾ ਜੀ, ਥੱਥੇ ਵੇਰੀ ਥੀ ਮੇਥੀ ਮੇਥੀ ਦਾਣਾ ਪਾਉਣਾ, ਮੇਥੇ ਦਾਣਾ ਨਹੀਂ ਪਾਉਣਾ। ਇਹਨੂੰ ਆਪਾਂ ਬੋਇਲ ਆਉਣ ਦੇਵਾਂਗੇ ਪਾਣੀ ਨੂੰ ਪਹਿਲਾਂ, ਫਿਰ ਪਾਉਣੇ ਆ ਇਹਦੇ ਵਿੱਚ ਪੱਤੇ, ਮੇਥੀ ਦਾਣਾ ਤੇ ਕੜੀ ਪੱਤੇ ਦੇ ਨੇ ਸਾਰੇ ਪੱਤੇ, ਠੀਕ ਹੈ। ਇਹਨੂੰ ਵੀ ਮੈਂ ਤੋੜ ਕੇ ਹੁਣ ਇਹਨਾਂ ਪੱਤਿਆਂ ਦੇ ਵਿੱਚ ਹੀ ਸੁੱਟ ਦੇਣੀ ਆ। ਐਤਕੀ ਤਾਂ ਠੰਡ ਨੇ ਬਸ ਕਰਾ ਦਿੱਤੀ, ਪਰ ਹੁਣ ਚਲੋ ਜਾ ਰਹੀ ਆ, ਹੁਣ ਤਾਂ ਠੰਡ ਵਿਚਾਰੀ ਥੋੜੇ ਦਿਨਾਂ ਦੀ ਪ੍ਰਾਹੁਣੀ ਹੈ। ਚੰਗੀ ਤਰ੍ਹਾਂ ਇਹਨਾਂ ਨੂੰ ਧੋ ਲਿਓ, ਮੈਂ ਦੁਬਾਰਾ ਧੋਣੀ ਆ ਕਿਉਂਕਿ ਇਹ ਆਪਾਂ ਵਾਲਾਂ ਦੇ ਵਿੱਚ ਲਾ ਕੇ ਹੀ ਰੱਖਣਾ ਹੈਗਾ। ਲਓ ਜੀ, ਆਪਾਂ ਵਾਸ਼ ਕਰ ਲਏ ਦੋ ਵਾਰ, ਹੁਣ ਇਹਨੂੰ ਫੇਰ ਮੈਂ ਪਾਣੀ ਦੇ ਵਿੱਚ ਰੱਖਤਾ, ਕਿਉਂਕਿ ਆਪਾਂ ਨਾ ਵਾਲ ਧੋਣ ਤੋਂ ਬਾਅਦ ਇਹ ਵਾਲਾਂ ਤੇ ਲਾਉਣਾ ਹੈ। ਇਹ ਨਾ ਹੋਵੇ ਕਿ ਇਹਦੇ ਵਿੱਚ ਮਿੱਟੀ ਹੋਵੇ ਤੇ ਉਹੀ ਗੰਦਾ ਜਿਹੜਾ ਸੀਰਮ ਹੈਗਾ ਸਾਡੇ ਵਾਲਾਂ 'ਚ ਲੱਗ ਜੇ, ਹਨਾ। ਕਿਉਂਕਿ ਆਪਾਂ ਨਾ ਇਹਨੂੰ ਜਿੰਨੀ ਦੇਰ ਆਪਾਂ ਦੁਬਾਰਾ ਹੇਅਰ ਵਾਸ਼ ਨਹੀਂ ਕਰਦੇ ਉਨੀ ਦੇਰ ਇਹਨੂੰ ਲਾ ਕੇ ਹੀ ਰੱਖਾਂਗੇ। ਤੇ ਬਹੁਤ ਭੈਣਾਂ ਨੂੰ ਤਾਂ ਇਹ ਸੀਰਮ ਬਾਰੇ ਪਤਾ ਹੈਗਾ, ਜਿੰਨਾ ਜਿਹੜੀਆਂ ਨਵੀਆਂ ਜੁੜੀਆਂ ਨੇ ਨਹੀਂ ਪਤਾ, ਉਹਨਾਂ ਨੂੰ ਮੈਂ ਦੱਸ ਦਿੰਦੀ ਆ ਕਿ ਸੀਰਮ ਕਿਸ ਤਰ੍ਹਾਂ ਬਣਦਾ, ਠੀਕ ਹੈ ਜੀ। ਇਹ ਸੀਰਮ ਹੈ ਨਾ ਜਿਹੜਾ, ਐ ਸਮਝ ਲਓ ਵੀ ਵਾਲਾਂ ਵਾਸਤੇ ਵਰਦਾਨ ਤੋਂ ਘੱਟ ਨਹੀਂ ਹੈ ਕਿਸੇ ਤੋਂ, ਤੁਸੀਂ ਵਰਤ ਕੇ ਦੇਖਿਓ, ਕਿਉਂਕਿ ਇਹਦੇ 'ਚ ਕੋਈ ਜ਼ੋਰ ਲੱਗਦਾ ਨਹੀਂ ਆ, ਪਰ ਭੈਣਾਂ ਨੂੰ ਥੋੜੀ ਜਿਹੀ ਘੋਲ ਹੋ ਜਾਂਦੀ ਆ, ਹੋਰ ਕੁਝ ਨਹੀਂ ਹੈਗਾ, ਟਾਈਮ ਨਹੀਂ ਲੱਗਦਾ ਇਹਦੇ ਤੇ। ਬਸ ਆਪਾਂ ਉਬਾਲਾ ਆਉਣ ਤੋਂ ਬਾਅਦ ਇਹਦੇ ਵਿੱਚ ਸਾਰਾ ਸਮਾਨ ਸਿਮ ਤੇ ਪਾ ਕੇ ਦਸ ਤੋਂ ਪੰਦਰਾਂ ਮਿੰਟ ਰੱਖ ਦਾਂਗੇ, ਹੋਰ ਕੁਝ ਨਹੀਂ ਕਰਨਾ। ਪੰਦਰਾਂ ਮਿੰਟਾਂ ਬਾਅਦ ਇਹ ਪਾਣੀ ਆ ਜਿਹੜਾ ਪੂਰਾ ਇਹ ਅਸਰ ਹੈ ਉਹਦੇ ਵਿੱਚ ਆ ਜਾਊਗਾ। ਹੈਲੋ, ਲਓ ਜੀ, ਪਾਣੀ ਨੂੰ ਆਪਣੇ ਆ ਗਿਆ ਉਬਾਲਾ।
ਪਾਣੀ ਨੂੰ ਆਪਣੇ ਆ ਗਿਆ ਉਬਾਲਾ ਤੇ ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਇਹ ਵਾਲੇ ਪੱਤੇ ਜਿਹੜੇ ਆਪਾਂ ਭਿਉਂ ਭਿਉਂ ਕੇ ਰੱਖੇ ਹੋਏ ਸੀ। ਲਓ ਜੀ, ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਦੋ ਚਮਚ ਮੇਥੀ ਦਾਣਾ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਕਰ ਦਾਂਗੇ ਆਪਾਂ ਮਿਕਸ ਤੇ ਗੈਸ ਆਪਣੀ ਸਿਮ ਤੇ ਹੈ, ਇਹਨੂੰ ਆਪਾਂ ਹੁਣ ਢੱਕ ਕੇ ਰੱਖ ਦਿਆਂਗੇ, ਠੀਕ ਹੈ ਜੀ। ਲਓ, ਇਹ ਸਿਮ ਤੇ ਹੁਣ ਪਿਆ ਰਹੂਗਾ ਪੰਦਰਾਂ ਮਿੰਟ। ਪੰਦਰਾਂ ਮਿੰਟਾਂ ਬਾਅਦ ਚੈੱਕ ਕਰਾਂਗੇ। ਚੈੱਕ ਕੀ ਕਰਾਂਗੇ, ਬਸ ਗੈਸ ਬੰਦ ਕਰ ਦਾਂਗੇ ਤੇ ਇਹਨੂੰ ਠੰਡਾ ਹੋਣ ਲਈ ਰੱਖ ਦਿਆਂਗੇ। ਲਓ, ਇਹ ਕੰਮ ਆਊਗੀ ਆਪਣੇ ਫੇਰ। ਲਓ ਜੀ, ਫਿਰ ਆਪਾਂ ਫਿਰ ਮਿਲਦੇ ਹਾਂ ਪੰਦਰਾਂ ਮਿੰਟਾਂ ਬਾਅਦ, ਫਿਰ ਮੈਂ ਤੁਹਾਨੂੰ ਦਿਖਾਉਣੀ। ਲਓ ਜੀ, ਪੰਦਰਾਂ ਮਿੰਟ ਹੋ ਗਏ, ਗੈਸ ਨੂੰ ਕਰਦੇ ਹਾਂ ਬੰਦ। ਕਾਫੀ ਘੱਟ ਰਹਿ ਗਿਆ ਹੁਣ ਇਹ, ਇਹਦਾ ਰੰਗ ਵੀ ਬਦਲ ਚੁੱਕਿਆ, ਮੈਂ ਤੁਹਾਨੂੰ ਨੇੜੇ ਕਰਕੇ ਦਿਖਾ ਦਿੰਨੀ ਆ। ਆ ਲਓ, ਇਹ ਵਾਲਾ ਇਹਦਾ ਕਲਰ ਹੋ ਗਿਆ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਹੀ ਪਿਆ ਰਹਿਣ ਦੇਵਾਂਗੇ, ਉਸ ਤੋਂ ਬਾਅਦ ਇਹਨੂੰ ਛਾਣ ਲਾਂਗੇ ਤੇ ਫਿਰ ਯੂਜ਼ ਕਰਾਂਗੇ। ਲਓ ਜੀ, ਸੀਰਮ ਆ ਜਿਹੜਾ ਉਹ ਬਣ ਕੇ ਰੈਡੀ ਹੋ ਗਿਆ। ਇਹਨੂੰ ਠੰਡਾ ਹੋਣ ਦੇਵਾਂਗੇ। ਇਹਦੇ ਵਿੱਚ ਜਦੋਂ ਠੰਡਾ ਹੋ ਗਿਆ, ਦੋ ਤਿੰਨ ਕੈਪਸੂਲ ਆ ਜਿਹੜੇ ਵਿਟਾਮਿਨ ਈ ਦੇ ਪਾ ਲੂੰਗੀ ਤੇ ਕਿਸੇ ਬੋਟਲ 'ਚ ਪਾ ਲਾਂਗੇ ਇਹਨੂੰ। ਤੇ ਉਸ ਤੋਂ ਬਾਅਦ ਜਦੋਂ ਵੀ ਆਪਾਂ ਵਾਲ ਧੋਣੇ ਹੈਗੇ, ਜਿਵੇਂ ਕੱਲ੍ਹ ਨੂੰ ਵਾਲ ਧੋਵਾਂਗੇ ਤੇ ਆਪਾਂ ਉਹਦੇ ਵਿੱਚ ਵਾਲਾਂ 'ਚ ਲਾ ਲਾਂਗੇ। ਇੰਨੀ ਵਧੀਆ ਚੀਜ਼ ਹੈ ਨਾ ਜੀ, ਤੁਸੀਂ ਲਾ ਕੇ ਦੇਖਿਓ ਪਲੀਜ਼, ਤੁਸੀਂ ਯੂਜ਼ ਕਰੋ ਇਸ ਨੂੰ, ਤੁਹਾਨੂੰ ਆਪ ਰਿਜ਼ਲਟ ਦੇਊਗਾ ਇਹ। ਵਾਲਾਂ ਦੇ ਵਿੱਚ ਸ਼ਾਈਨ ਆਊਗੀ ਤੇ ਜਾਨ ਆ ਜੂਗੀ ਵਾਲਾਂ 'ਚ, ਇੱਕ ਮਜ਼ਬੂਤ ਹੋ ਜਾਣਗੇ ਪੂਰੇ। ਜਿਹੜੇ ਉਹੀ ਨਹੀਂ ਮਾੜੇ ਮਾੜੇ ਨਾਲ ਟੁੱਟੀ ਜਾਂਦੇ, ਉਹ ਟੁੱਟਣੇ ਬੰਦ ਹੋ ਜਾਣਗੇ ਬਿਲਕੁਲ ਹੀ, ਤੇ ਗੰਜਾਪਣ ਵੀ ਦੂਰ ਹੋ ਜਾਊਗਾ। ਜਿਹੜੇ ਵਾਲ ਬਿਰਲੇ ਨੇ ਉਹ ਸੰਘਣੇ ਹੋ ਜਾਣਗੇ ਤੇ ਲੰਬੇ ਹੋਣ ਲੱਗ ਜਾਣਗੇ ਵਾਲ ਤੁਹਾਡੇ, ਤੇ ਤੁਹਾਨੂੰ ਨਾ ਹੱਥ ਲਾ ਕੇ ਐਂ ਲੱਗੂਗਾ ਜਿਵੇਂ ਤੁਸੀਂ ਸਮੂਥਨਿੰਗ ਕਰਾਈ ਹੁੰਦੀ ਹੈ। ਸੋ ਜਰੂਰ ਯੂਜ਼ ਕਰੋ ਤੇ ਦੇਖੋ ਫਿਰ ਯੂਜ਼ ਕਰਕੇ ਕਮੈਂਟ ਕਰਕੇ ਦੱਸਿਓ ਫਿਰ ਰਿਜ਼ਲਟ। ਚਲੋ ਫਿਰ ਮਿਲਾਂਗੇ ਜੀ ਹੋਰ ਵਲੌਗ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।